3000 ਕਰੋੜ ਨਾਲ ਕਿੰਨਾ ਹੁੰਦਾ, ਕਿੰਨਾ ਪਾਣੀ ਸਾਫ਼ ਹੋ ਜਾਣਾ? ਤਿੰਨ ਗੁਣਾ ਸਾਨੂੰ ਜੁਰਮਾਨਾ ਭਰ ਰਹੇ ਆ। ਜੁਰਮਾਨਾ ਸਰਕਾਰ ਭਰ ਰਹੀ ਹੈ, ਪਾਣੀ ਕਿਹਦਾ ਪੈ ਰਿਹਾ? ਡੈਰੀਆਂ ਦਾ ਪੈ ਰਿਹਾ ਜਾਂ ਇੰਡਸਟਰੀ ਦਾ ਪੈ ਰਿਹਾ। ਸਰਕਾਰ ਜੁੱਤੀਆਂ ਕਾਹਦੀਆਂ ਖਾ ਰਹੀ, ਸਾਨੂੰ ਇਹ ਤਾਂ ਦੱਸ ਦਿਓ। ਪੈਸੇ ਲੱਗ ਗਏ ਹੁਣ ਵੀ, ਪੈਸੇ ਹੁਣ ਵੀ ਲੱਗ ਗਏ ਤੇ ਗਾਲਾਂ ਵੀ ਖਾ ਰਹੇ। ਕਾਰਨ ਮਿਸਮੈਨੇਜਮੈਂਟ। ਇਹ ਹੁਣ ਗੱਲ ਤੇ ਕਰ ਰਹੇ ਸੀ, ਅੱਜ ਮੰਤਰੀ ਨਾਲ ਵੀ ਗੱਲ ਕਰ ਰਹੇ ਸੀ। ਇਹ ਤੁਹਾਡਾ ਸਾਰਾ ਕੁਝ ਜਿਹੜਾ ਹੈਗਾ, ਤੁਸੀਂ ਕਹਿੰਦੇ ਨਾ 3, 3.5 ਕਰੋੜ ਦਾ, ਇਹ ਪਾਸ ਹੋਣਾ ਚਾਹੀਦਾ। ਨਾ ਸਾਡੇ ਕੋਲ ਹੈਗੇ, ਜੇ ਨਹੀਂ ਹੋਏ ਸਾਨੂੰ ਦੱਸਿਓ। ਇਹ ਨਹੀਂ ਵੀ ਦੂਸਰੇ ਦਿਨ ਤੁਹਾਡੇ ਕੋਲ ਇਹ ਪੁੱਛ ਲਈਏ ਵੀ ਅੱਜ ਨਹੀਂ ਹੋਇਆ, ਕੱਲ੍ਹ ਨੂੰ ਫਲਾਣੇ ਨੇ ਨਹੀਂ ਕਿਹਾ। ਜੋ ਅਸੀਂ ਤੁਹਾਨੂੰ ਗੱਲ ਕਰਦੇ ਸੀ, ਸੀਰੀਅਸ ਕਰਦੇ। ਤੇ ਹੁਣ ਇਹਦੇ ਵਿੱਚ ਟਾਈਮ ਕੋਈ ਨਹੀਂ। ਤੇ ਉਦੋਂ ਵੀ ਪਹਿਲਾਂ ਜਿਹੜੀ ਅਸੀਂ ਫਸਟ ਏਡ ਦੇ ਸਕਦੇ ਹਾਂ, ਉਹ ਵੀ ਤੁਹਾਨੂੰ ਦੱਸ ਦਿੱਤੀ ਹੈ। ਉਹ ਪਹਿਲਾਂ ਫਸਟ ਏਡ, ਮਗਰੋਂ ਤੁਹਾਡਾ ਉਹਨੂੰ ਮਹੀਨਾ ਲੱਗਦਾ, 2 ਮਹੀਨੇ ਲੱਗਦਾ, 3 ਮਹੀਨੇ ਲੱਗਦਾ, 3 ਮਹੀਨੇ ਪਾਣੀ ਅਸੀਂ ਟੈਂਪਰੇਰੀ ਚੱਕ ਕੇ ਪਾਵਾਂਗੇ।
3.5 ਚਾਹੀਦਾ।
3.5 ਚਾਹੀਦਾ, ਉਹ 3.75 ਵੀ ਕਰ ਲਾ, ਇਹ ਕਹਿੰਦੇ ਕੰਮ 'ਚ ਹੋਵੇ ਨਾ, ਇਹ ਨਾ ਹੋਵੇ ਸਿਰਫ ਕੋਈ ਇੰਟਰਸਟ ਨਹੀਂ ਲੈ ਰਿਹਾ। ਉਹਦਾ ਇੰਟਰਸਟ ਦਾ ਨਾ ਦੇਣ ਦਾ ਪਤਾ ਕੀ ਕਾਰਨ ਆ? ਉਹਦਾ ਇਹੀ ਕਾਰਨ ਆ ਕਿ ਇੰਡਸਟਰੀਅਲ ਪਾਣੀ ਇਸ ਪਾਣੀ 'ਚ ਮਿਲ ਰਿਹਾ। ਜਿੱਦਣ ਇਹ ਪਾਣੀ ਚੱਕ ਲਿਆ, ਉਦੋਂ ਉਹਨਾਂ ਨੂੰ ਫਿਕਰ ਬਣ ਜਾਣਾ। ਇਹੋ ਜਿਹਾ ਕੋਈ ਨਹੀਂ ਗਾ, ਜੇ ਤੁਹਾਨੂੰ ਕੋਈ ਦਬਾ ਦਿੰਦਾ, ਤੁਸੀਂ ਉਹਦਾ ਮੈਸੇਜ ਨੋਟ ਕਰੋ, ਕੀ ਕਹਿੰਦਾ, ਫਿਰ ਸਾਨੂੰ ਭੇਜੋ, ਅਸੀਂ ਉਹਦੇ ਗੱਲ ਕਰਾਂਗੇ, ਬਾਹਰ ਨਹੀਂ ਕਰਦੇ।